ਬਹੁਤ ਹੀ ਮਜ਼ੇਦਾਰ ਜੀ ਚਟਪਟੀ ਆਲੂਆਂ ਦੀ ਇਹ ਸਬਜ਼ੀ ਕਿਸੇ ਖਾਸ ਸਮਾਨ ਤੋਂ ਨਹੀਂ ਬਣੀ ਹੋਈ, ਉਹੀ ਘਰ ਦਾ ਸਾਦਾ ਸਮਾਨ ਹੈ, ਪਰ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਚਾਹੇ ਇਹਨੂੰ ਕਚੋਰੀਆਂ ਨਾਲ ਖਾਓ, ਚਾਹੇ ਇਹਨੂੰ ਪੂਰੀ ਨਾਲ ਖਾਓ, ਉਹ ਤੁਹਾਡੀ ਮਰਜ਼ੀ। ਬਹੁਤ ਟੇਸਟੀ ਜੀ ਇਹ ਸਬਜ਼ੀ ਬਣਾਉਣ ਲਈ ਬਿਲਕੁਲ ਸਿੰਪਲ ਜਿਹਾ ਆਪਾਂ ਸਮਾਨ ਲਿਆ। ਇਹਦੇ ਲਈ ਚਾਰ ਪੰਜ ਲਈਆਂ ਆਪਾਂ ਹਰੀਆਂ ਮਿਰਚਾਂ, ਜਿਹਨੂੰ ਬਿਲਕੁਲ ਛੋਟਾ ਛੋਟਾ ਕੱਟ ਲਾਂਗੇ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਲੈਣੀ ਹੈ, ਜਿੰਨਾ ਤਿੱਖਾ ਪਸੰਦ ਕਰਦੇ ਹੋ ਉਨੀਆਂ ਹੀ ਹਰੀਆਂ ਮਿਰਚਾਂ ਪਾ ਲਿਓ। ਅੱਧਾ ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ, ਉਹਨੂੰ ਵੀ ਬਿਲਕੁਲ ਛੋਟਾ ਛੋਟਾ ਕੱਟ ਲਿਆ। ਫਿਰ ਲਏ ਜੀ ਆਪਾਂ ਦੋ ਵੱਡੇ ਟਮਾਟਰ, ਜੇ ਤੁਹਾਡੇ ਕੋਲ ਛੋਟੇ ਹੋਣ ਤਾਂ ਤੁਸੀਂ ਚਾਰ ਲਿਓ, ਕਿਉਂਕਿ ਇਹ ਸਬਜ਼ੀ ਜਿਹੜੀ ਆਪਾਂ ਸਪੈਸ਼ਲ ਟਮਾਟਰਾਂ ਨਾਲ ਬਣਾਵਾਂਗੇ, ਨਾ ਇਹਦੇ ਵਿੱਚ ਪਿਆਜ਼ ਦੀ ਵਰਤੋਂ ਕਰਾਂਗੇ, ਨਾ ਆਪਾਂ ਲਸਣ ਦੀ ਵਰਤੋਂ ਕਰਾਂਗੇ। ਬਹੁਤ ਹੀ ਮਜ਼ੇਦਾਰ ਜੀ ਇਹ ਸਬਜ਼ੀ ਬਣਦੀ ਹੈ ਤੇ ਝਟਪਟ ਵਿੱਚ ਬਣਦੀ ਹੈ। ਇਹਦੇ ਲਈ ਕੜਾਈ ਵਿੱਚ ਲਈਏ ਜੀ ਆਪਾਂ ਇੱਕ ਕੜਛੀ ਤੇਲ ਦੀ, ਤੇਲ ਥੋੜਾ ਜਿਹਾ ਜ਼ਿਆਦਾ ਪੈਂਦਾ। ਫਿਰ ਆਪਾਂ ਵਿੱਚ ਭੁੰਨਾਂਗੇ ਜੀਰਾ, ਥੋੜੀ ਜਿਹੀ ਆਪਾਂ ਵਿੱਚ ਪਾ ਦਾਂਗੇ ਸੌਂਫ, ਪਰ ਥੋੜੀ ਬਿਲਕੁਲ, ਕਿਉਂਕਿ ਇਹ ਹਲਕੇ ਜਿਹੇ ਟੇਸਟ ਲਈ ਪਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅਦਰਕ ਤੇ ਹਰੀ ਮਿਰਚ ਪਾਈ। ਫਿਰ ਪਾਏ ਜੀ ਖੜੇ ਸੁੱਕੇ ਮਸਾਲੇ, ਜਿਹਦੇ ਵਿੱਚ ਪਾਏ ਦੋ ਸੁੱਕੀਆਂ ਲਾਲ ਮਿਰਚਾਂ, ਤੇਜ ਪੱਤਾ ਤੇ ਇੱਕ ਵੱਡੀ ਇਲਾਇਚੀ। ਸਬਜ਼ੀ ਦਾ ਟੇਸਟ ਇਹਦੇ ਨਾਲ ਬੜਾ ਹੀ ਵਧੀਆ ਆਉਂਦਾ। ਥੋੜੀ ਜਿਹੀ ਆਪਾਂ ਪਾਵਾਂਗੇ ਪੀਲੀ ਸਰੋਂ, ਜੇ ਤੁਹਾਡੇ ਕੋਲੇ ਕਾਲੀ ਹੋਈ ਤੁਸੀਂ ਉਹ ਪਾ ਸਕਦੇ ਹੋ। ਹਲਕਾ ਜਿਹਾ ਸਾਰੀਆਂ ਚੀਜ਼ਾਂ ਨੂੰ ਪਕਾ ਲਾਂਗੇ। ਫਿਰ ਵਿੱਚ ਪਾਵਾਂਗੇ ਜੀ ਆਪਾਂ ਟਮਾਟਰ। ਟਮਾਟਰ ਆਪਣੇ ਕੋਲ ਦੇਸੀ ਸੀ ਤੇ ਪੂਰੇ ਰਸ ਭਰੇ ਹੈ। ਇਸ ਹਿਸਾਬ ਦੇ ਸੌਫਟ ਜਿਹੇ ਟਮਾਟਰ ਲਿਓ, ਕਿਉਂਕਿ ਉਹਨਾਂ ਨਾਲ ਸਬਜ਼ੀ ਬੜੀ ਜ਼ਿਆਦਾ ਟੇਸਟੀ ਬਣਦੀ ਹੈ। ਹੌਲੀ ਹੌਲੀ ਇਹਨਾਂ ਨੂੰ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਜੀ ਅੱਧਾ ਚਮਚ ਨਮਕ ਦਾ। ਇਹ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਪਾ ਲੈਣਾ, ਪਰ ਇਹ ਨਮਕ ਆਪਾਂ ਪਹਿਲਾਂ ਹੀ ਪਾ ਦਾਂਗੇ, ਕਿਉਂਕਿ ਇਹਦੇ ਨਾਲ ਟਮਾਟਰ ਹੈ ਬਹੁਤ ਜਲਦੀ ਮੈਸ਼ ਹੋ ਜਾਣਗੇ। ਉਸ ਤੋਂ ਬਾਅਦ ਜੀ ਤੁਸੀਂ ਇਹਨੂੰ ਮਿਕਸ ਕਰਕੇ ਢੱਕ ਦੇਣਾ। ਤਿੰਨ ਤੋਂ ਚਾਰ ਮਿੰਟ ਲਈ ਇਹਨੂੰ ਮੀਡੀਅਮ ਫਲੇਮ ਤੇ ਇਸੇ ਤਰੀਕੇ ਨਾਲ ਹੀ ਪਕਾਇਓ, ਜਦੋਂ ਤੱਕ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੀ। ਜਿਹੜੀ ਸਬਜ਼ੀ ਨੂੰ ਪਕਾਉਣ ਦਾ ਤਰੀਕਾ ਹੈ ਉਹ ਇਸੇ ਹਿਸਾਬ ਦਾ ਹੀ ਹੈ ਕਿ ਇੱਥੇ ਹੀ ਸਬਜ਼ੀ ਨੂੰ ਤੁਸੀਂ ਬਹੁਤ ਜ਼ਿਆਦਾ ਪਕਾਉਣਾ। ਜਿੰਨਾ ਵਧੀਆ ਇਹਦਾ ਮਸਾਲਾ ਭੁੰਨੋਗੇ, ਓਨੀ ਵਧੀਆ ਤੁਹਾਡੀ ਸਬਜ਼ੀ ਤਿਆਰ ਹੋਊਗੀ। ਫਿਰ ਆਪਾਂ ਇਹਦੇ ਵਿੱਚ ਪਾਈਏ ਹਲਦੀ, ਮਿਰਚ, ਧਨੀਆ ਪਾਊਡਰ, ਸਿੰਪਲ ਮਸਾਲਾ, ਉਹੀ ਸਾਰੇ ਮਸਾਲੇ ਜਿਹੜੇ ਆਪਾਂ ਸਾਰੀਆਂ ਸਬਜ਼ੀਆਂ ਵਿੱਚ ਵਰਤਦੇ ਹਾਂ। ਨਮਕ ਆਪਾਂ ਪਹਿਲਾਂ ਹੀ ਪਾਤਾ ਸੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ, ਪਰ ਨਮਕ ਨੂੰ ਆਪਾਂ ਲਾਸਟ ਤੇ ਚੈੱਕ ਜ਼ਰੂਰ ਕਰਾਂਗੇ। ਉਸ ਤੋਂ ਬਾਅਦ ਥੋੜੀ ਜਿਹੀ ਪਾਵਾਂਗੇ ਆਪਾਂ ਰੰਗ ਵਾਲੀ ਕਸ਼ਮੀਰੀ ਮਿਰਚ ਤੇ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜੀ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ, ਗਲਾਸ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਣੀ ਦਾ ਪਾ ਦਿਓ। ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਢੱਕ ਦਿਓ। ਮੀਡੀਅਮ ਫਲੇਮ ਤੇ ਪੰਜ ਤੋਂ ਛੇ ਮਿੰਟ ਲਈ ਲਗਾਤਾਰ ਪਕਾਇਓ, ਜਦੋਂ ਤੱਕ ਇਹ ਮਸਾਲੇ ਚੰਗੀ ਤਰ੍ਹਾਂ ਨਹੀਂ ਪੱਕ ਜਾਂਦੇ। ਬਹੁਤ ਸੋਹਣੀ ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਮਸਾਲਿਆਂ ਦੀ ਇੱਥੇ ਆਉਣ ਲੱਗ ਜੂਗੀ। ਜਦੋਂ ਹੀ ਆਪਣਾ ਤੇਲ ਜਾਂ ਛੱਡ ਗਏ, ਉਸ ਤੋਂ ਬਾਅਦ ਜੀ ਆਪਾਂ ਲਏ ਹੈਗੇ ਉਬਲੇ ਹੋਏ ਆਲੂ, ਤੇ ਇਹ ਤੁਸੀਂ ਆਪਣੇ ਹਿਸਾਬ ਨਾਲ ਉਬਾਲ ਲੈਣੇ ਜਿੰਨੀ ਤੁਸੀਂ ਸਬਜ਼ੀ ਤਿਆਰ ਕਰਨੀ ਹੈ। ਆਲੂਆਂ ਨੂੰ ਤੁਸੀਂ ਅੱਸੀ ਪਰਸੈਂਟ ਤੱਕ ਹੀ ਉਬਾਲਣਾ, ਮਤਲਬ ਜ਼ਿਆਦਾ ਨਹੀਂ ਉਬਾਲਣਾ, ਜਿਹੜੇ ਕਿ ਐਵੇਂ ਮਿਕਸ ਹੋ ਜਾਣ। ਇਹਨੂੰ ਤੁਸੀਂ ਹੱਥਾਂ ਨਾਲ ਤੋੜ ਕੇ ਵਿੱਚ ਪਾ ਦਿਓ।
ਆਪਾਂ ਪੂਰੇ ਆਲੂ ਪਾਉਣ ਤੋਂ ਪਹਿਲਾਂ ਹੀ ਇਹਦੇ ਵਿੱਚ ਗਰਮ ਪਾਣੀ ਮਿਕਸ ਕਰਤਾ, ਕਿਉਂਕਿ ਮਸਾਲਾ ਸੀ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਸੀ ਤੇ ਜੇ ਆਪਾਂ ਜ਼ਿਆਦਾ ਵੇਟ ਕਰਦੇ ਤਾਂ ਇਹ ਨਾਲ ਲੱਗਦਾ ਸੀ। ਉਸ ਤੋਂ ਬਾਅਦ ਜੀ ਆਪਾਂ ਸਾਰੇ ਆਲੂਆਂ ਨੂੰ ਹੌਲੀ-ਹੌਲੀ ਤੋੜ ਕੇ ਇਹਦੇ ਵਿੱਚ ਪਾ ਦਾਂਗੇ। ਜਿਹੜਾ ਇਹਦੇ ਵਿੱਚ ਤੁਸੀਂ ਪਾਣੀ ਮਿਕਸ ਕਰੋਗੇ ਉਹ ਗਰਮ ਕਰਿਓ, ਤਾਂ ਕਿ ਜਿਹੜੀ ਸਬਜ਼ੀ ਬਣਨ ਦਾ ਪ੍ਰੋਸੀਜਰ ਹੈ ਉਹ ਬਿਲਕੁਲ ਨਾ ਰੁਕੇ, ਲਗਾਤਾਰ ਇਹ ਬਣਦੀ ਰਹੇ। ਹੌਲੀ-ਹੌਲੀ ਕਰਕੇ ਜੀ ਆਪਾਂ ਸਾਰੇ ਆਲੂ ਇਹਦੇ ਵਿੱਚ ਪਾਤੇ ਤੇ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਉਸ ਤੋਂ ਬਾਅਦ ਜੀ ਇਹਨੂੰ ਢੱਕ ਕੇ ਆਪਾਂ ਤਿੰਨ ਚਾਰ ਮਿੰਟ ਲਈ ਪਕਾਵਾਂਗੇ। ਲਗਾਤਾਰ ਇਸੇ ਤਰ੍ਹਾਂ ਹੀ ਆਪਾਂ ਕਰਨਾ, ਇਹਨੂੰ ਢੱਕ ਕੇ ਪਕਾਉਣਾ ਹੈਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਈ ਆਪਾਂ ਮੇਥੀ, ਇੱਥੇ ਖੁਸ਼ਬੂ ਜਿਹੜੀ ਸਬਜ਼ੀ ਦੀ ਬੜੀ ਸੋਹਣੀ ਆਉਣ ਲੱਗ ਗਈ। ਫਿਰ ਬਿਲਕੁਲ ਛੋਟਾ ਟੀਸਪੂਨ ਆਪਾਂ ਪਾਇਆ ਅਮਚੂਰ ਪਾਊਡਰ ਦਾ, ਜਿਹਦੇ ਨਾਲ ਇਹ ਸਬਜ਼ੀ ਹੈ ਬੜੀ ਚਟਪਟੀ ਬਣਦੀ ਹੈ ਤੇ ਬਹੁਤ ਹੀ ਮਜ਼ੇਦਾਰ ਟੇਸਟ ਦਿੰਦੀ ਹੈ। ਉਸ ਤੋਂ ਬਾਅਦ ਇਹ ਜਦੋਂ ਹੀ ਬਣ ਕੇ ਤਿਆਰ ਹੋ ਗਈ ਤਾਂ ਆਪਾਂ ਇਹਦੇ ਉੱਪਰ ਪਾ ਦਾਂਗੇ ਹਰਾ ਹਰਾ ਧਨੀਆ। ਨਾਲ ਨਾਲ ਇਹ ਪੱਕ ਰਹੀ ਹੈ, ਜਿੰਨੀ ਕਿ ਇਹਦੀ ਤੁਸੀਂ ਗ੍ਰੇਵੀ ਗਾੜੀ ਰੱਖਣੀ ਹੈ ਉਸ ਹਿਸਾਬ ਨਾਲ ਰੱਖ ਲਿਓ। ਜੇ ਤੁਸੀਂ ਟਿੱਕੀ ਵਗੈਰਾ ਤੇ ਪਾਉਣੀ ਹੈ ਜਾਂ ਕੋਈ ਕਚੋਰੀ ਵਗੈਰਾ ਤੇ ਪਾਉਣੀ ਹੈ ਤਾਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੱਖ ਲਿਓ, ਕਿਉਂਕਿ ਉਹਦੇ ਵਿੱਚ ਥੋੜ੍ਹੀ ਜਿਹੀ ਆਪਣੀ ਗ੍ਰੇਵੀ ਹੈ ਜਿਹੜੀ ਉਹ ਪਤਲੀ ਹੁੰਦੀ ਹੈ। ਪਰ ਜੇ ਤੁਸੀਂ ਇਹ ਪੂਰੀ ਵਗੈਰਾ ਨਾਲ ਖਾਣੀ ਹੈ ਤਾਂ ਉਹਦੇ ਲਈ ਤੁਸੀਂ ਇਹਨੂੰ ਗਾੜਾ ਕਰ ਲਿਓ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਇੱਥੇ ਦੇਖ ਲਓ ਇਹਦੇ ਵਿੱਚ ਕਾਫੀ ਗ੍ਰੇਵੀ ਪਈ ਹੈ, ਪਰ ਜਦੋਂ ਇਹਨੂੰ ਤੁਸੀਂ ਢੱਕ ਕੇ ਦਸ ਵੀਹ ਮਿੰਟ ਲਈ ਰੈਸਟ ਤੇ ਰੱਖਤਾ ਤਾਂ ਇਹਨੇ ਸਾਰਾ ਪਾਣੀ ਸੋਕ ਜਾਣਾ ਹੈ। ਜੇ ਤੁਹਾਨੂੰ ਦੁਬਾਰਾ ਜ਼ਰੂਰਤ ਪਈ ਤੁਸੀਂ ਇਹਦੇ ਵਿੱਚ ਪਾਣੀ ਮਿਕਸ ਕਰ ਲਿਓ। ਮਜ਼ੇਦਾਰ ਜੀ ਇਹ ਚਟਪਟੀ ਆਲੂਆਂ ਦੀ ਸਿੰਪਲ ਜਿਹੀ ਸਬਜ਼ੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਬਾਰ-ਬਾਰ ਬਣਾਓਗੇ। ਬਾਕੀ ਚਟਪਟ ਬਣ ਜਾਂਦੀ ਹੈ। ਰੈਸਿਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਬਜ਼ੀ ਕਿਹੋ ਜਿਹੀ ਲੱਗੀ।